ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਦਿਨ ਸ਼ਨੀਵਾਰ, ਛੇ ਤਰੀਕ, ਬੱਤੀ ਸੈਕਟਰ ਤੋਂ ਫੋਕਲ ਪੁਆਇੰਟ ਪੰਜ ਫੇਜ਼ ਦੇ ਵਿੱਚ। ਤੁਸੀਂ ਪਾਣੀ ਦਾ ਲੈਵਲ ਚੈੱਕ ਕਰ ਸਕਦੇ ਹੋ। ਬੱਤੀ ਸੈਕਟਰ ਬਹੁਤ ਜ਼ਿਆਦਾ ਪਾਣੀ ਖੜਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਪਾਣੀ ਬਾਰਿਸ਼ ਕੰਟੀਨਿਊ ਹੋਣ ਦੇ ਕਰਕੇ ਪਾਣੀ ਬਹੁਤ ਖੜਾ ਹੋਇਆ ਵਾ। ਆਹ ਫੋਕਲ ਪੁਆਇੰਟ ਦੀ ਵੀਡੀਓ ਆ। ਫੋਕਲ ਪੁਆਇੰਟ ਦੇ ਵਿੱਚ ਵੀ ਪਾਣੀ ਦਾ ਲੈਵਲ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਪਾਣੀ ਬਹੁਤ ਜ਼ਿਆਦਾ ਵਾ, ਗੱਡੀਆਂ ਦੇ ਗੱਡੀਆਂ ਸਪੀਡ ਤੇ ਜਾ ਰਹੀਆਂ। ਪਾਣੀ ਬਹੁਤ ਜ਼ਿਆਦਾ ਖੜਿਆ ਆ ਫੋਕਲ ਪੁਆਇੰਟ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਹੁਣ ਆਪਾਂ ਇਸ ਟਾਈਮ ਹੈਗੇ ਆ ਫੋਕਲ ਪੁਆਇੰਟ ਪੰਜ ਫੇਜ਼ ਦੇ ਢੰਡਾਰੀ ਪੁਲ ਵਾਲੇ। ਹੁਣ ਆਪਾਂ ਇੱਧਰੋਂ ਜਾਣਾ ਗਣਪਤੀ ਚੌਂਕ। ਗਣਪਤੀ ਚੌਂਕ ਤੁਹਾਨੂੰ ਪਾਣੀ ਦਿਖਾਵਾਂਗੇ। ਗਣਪਤੀ ਚੌਂਕ ਵੀ ਬਹੁਤ, ਇੱਧਰ ਸ਼ਨੀ ਦੇਵ ਮੰਡੀ ਲੱਗਦੀ ਆ, ਬਹੁਤ ਮਸ਼ਹੂਰ ਚੌਂਕ ਹੈ ਇਹ। ਇਹਨੂੰ ਗਣਪਤੀ ਚੌਂਕ ਕਹਿੰਦੇ ਆ, ਦੁਰਗਾ ਕਲੋਨੀ ਹੈ ਤੇ ਗਣਪਤੀ ਚੌਂਕ ਆ। ਹੁਣ ਆਪਾਂ ਇੱਧਰ ਨੂੰ ਜਾਵਾਂਗੇ, ਇੱਧਰ ਪਾਣੀ ਦਾ ਲੈਵਲ ਤੁਸੀਂ ਚੈੱਕ ਕਰ ਸਕਦੇ ਹੋ। ਤਕਰੀਬਨ ਬਾਰਿਸ਼ ਕੰਟੀਨਿਊ ਹੀ ਹੋ ਰਹੀ ਹੈ, ਬਾਰਿਸ਼ ਹੋ ਬਹੁਤ ਜ਼ਿਆਦਾ ਰਹੀ ਹੈ। ਤੇ ਤੁਸੀਂ ਪਾਣੀ ਦਾ ਲੈਵਲ ਚੈੱਕ ਕਰ ਹੀ ਸਕਦੇ ਹੋ। ਕੁਝ ਜਗ੍ਹਾ ਤੇ ਸੁੱਕਾ ਵੀ ਹੈਗਾ ਵਾ, ਪਰ ਕਿਤੇ ਕਿਤੇ ਪਾਣੀ ਬਹੁਤ ਜ਼ਿਆਦਾ ਖੜਿਆ ਹੋਇਆ ਵਾ। ਇਹ ਕਰੀਬ ਵੀਡੀਓ ਅੱਠ ਸਾਢੇ ਅੱਠ ਵਜੇ ਦੀ ਆ, ਮਾਰਨਿੰਗ ਟਾਈਮ ਦੀ, ਛੇ ਤਰੀਕ, ਦਿਨ ਸ਼ਨੀਵਾਰ ਅੱਜ ਦੀ ਵੀਡੀਓ ਆ। ਤੇ ਤੁਹਾਨੂੰ ਅੱਜ ਦੀ ਅਪਡੇਟ ਦੇ ਰਹੇ ਹਾਂ। ਫੋਕਲ ਪੁਆਇੰਟ ਦੇ ਵਿੱਚ ਪਾਣੀ ਦਾ ਲੈਵਲ ਚੈੱਕ ਕਰੋ ਤੁਸੀਂ, ਪਾਣੀ ਬਹੁਤ ਜ਼ਿਆਦਾ ਵਾ। ਤੁਸੀਂ ਚੈੱਕ ਕਰ ਸਕਦੇ ਹੋ ਕਿ ਪਾਣੀ ਹੱਦ ਤੋਂ ਵੱਧ ਹੋਇਆ ਹੈ। ਬਾ ਬਾਬਾ ਜੀ ਅੱਗੇ ਇਹੀ ਅਰਦਾਸ ਕਰੋ ਕਿ ਬਾਬਾ ਜੀ ਮੀਂਹ ਬੰਦ ਹੋਣ। ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਰਹੇ ਆ। ਜਿੱਦਾਂ ਤੁਸੀਂ ਪਹਿਲਾਂ ਦੇਖਦੇ ਇੱਧਰ ਫਾਜ਼ਿਲਕੇ ਵੱਲ ਪਾਣੀ ਦੇ ਲੈਵਲ ਬਹੁਤ ਵਧੇ ਹੋਏ, ਹੁਣ ਇੱਧਰ ਲੁਧਿਆਣੇ ਵਾਲਾ ਸਤਲੁਜ ਦਾ ਬਹੁਤ ਜ਼ਿਆਦਾ ਪਾਣੀ ਦਾ ਲੈਵਲ ਚੜ੍ਹਿਆ ਹੋਇਆ ਵਾ। ਵੀਡੀਓ 'ਚ ਤੁਸੀਂ ਦੇਖ ਹੀ ਰਹੇ ਹੋ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਾ ਸਤਲੁਜ ਤੇ। ਬਾਬਾ ਜੀ ਅੱਗੇ ਅਰਦਾਸ ਹੈ ਕਿ ਸਭ ਕੁਝ ਠੀਕ ਕਰ ਦੇਣ, ਬਾਰਿਸ਼ਾਂ ਬੰਦ ਹੋਣ। ਤੁਸੀਂ ਪਾਣੀ ਦਾ ਲੈਵਲ ਚੈੱਕ ਕਰ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਵਾ। ਤੇ ਫੋਕਲ ਪੁਆਇੰਟ ਜਿੰਨੇ ਵੀ ਆਣਾ ਆਪਦਾ ਦੇਖ ਕੇ ਆਇਓ, ਪਾਣੀ ਦਾ ਪਾਣੀ ਬਹੁਤ ਜ਼ਿਆਦਾ ਵਾ। ਆਪਾਂ ਅੱਜ ਦੀ ਵੀਡੀਓ ਇਹ ਬੱਤੀ ਸੈਕਟਰ ਤੋਂ ਫੋਕਲ ਪੁਆਇੰਟ ਦੀ ਆ। ਇਹਦੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ ਕਿਹੜੇ ਕਿਹੜੇ ਰੋਡਾਂ 'ਤੇ ਪਾਣੀ ਖੜਾ ਹੋਇਆ ਵਾ। ਇਹ ਢੰਡਾਰੀ ਪੁਲ, ਗਣਪਤੀ ਚੌਂਕ, ਸੁੰਦਰ ਨਗਰ ਦੀ ਵੀਡੀਓ ਆ। ਇੱਧਰੋਂ ਇੱਕ ਕਰੇਨ ਵਾਲਾ ਬਾਈ ਆ ਰਿਹਾ, ਬਹੁਤ ਤੇਜ਼ ਕਰੇਨ ਲੈ ਕੇ ਆ ਰਿਹਾ ਸੀ। ਉਹਨੇ ਸਾਡੇ ਸਾਰੇ ਕੱਪੜੇ ਤੇ ਮੋਟਰ ਰਹਿ ਡਿੱਗਦਾ ਡਿੱਗਦਾ ਬਚਿਆ, ਡਿੱਗਣ ਲੱਗਾ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਘੱਟੋ ਘੱਟ ਇੱਕ ਦੋ ਕਰੇਨਾਂ ਲੰਘੀਆਂ ਇੱਥੋਂ। ਤੇ ਆਹ ਦੇਖੋ, ਪਾਣੀ ਦਾ ਲੈਵਲ ਤੁਸੀਂ ਚੈੱਕ ਕਰੋ, ਪਾਣੀ ਬਹੁਤ ਜ਼ਿਆਦਾ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਸਪੋਰਟ ਬਣਾ ਕੇ ਰੱਖਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਆਪਾਂ ਇਸ ਤੋਂ ਵਧੀਆ ਹੋਰ ਵੀਡੀਓ ਲੈ ਕੇ ਆਵਾਂਗੇ ਤੇ ਆਪਣੀ ਸਪੋਰਟ ਹਮੇਸ਼ਾ ਬਣਾ ਕੇ ਰੱਖਿਓ। ਵੀਡੀਓ ਨੂੰ ਲਾਈਕ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਕਿ ਸਾਰੇ ਦੇਖ ਸਕਣ ਵੀਡੀਓ। ਤੇ ਚੈੱਕ ਕਰ ਸਕਦੇ ਹੋ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਸੀਗਾ। ਤੇ ਹੁਣ ਆਪਾਂ ਜਾਣਾ ਵਾ ਢੰਡਾਰੀ ਪੁਲ ਵੱਲ। ਢੰਡਾਰੀ ਪੁਲ ਵੱਲ ਆਪਾਂ ਜਾ ਰਹੇ ਹਾਂ, ਕਿਉਂਕਿ ਇੱਧਰ ਇੱਕ ਰੋਡ ਤੇ ਪਾਣੀ ਸੀ, ਇੱਕ ਰੋਡ ਤੇ ਪਾਣੀ ਨਹੀਂ ਹੈਗਾ, ਕਿਉਂਕਿ ਇੱਕ ਰੋਡ ਬਹੁਤ ਨੀਵਾਂ ਵਾ, ਇੱਕ ਰੋਡ ਉੱਚਾ ਵਾ। ਆਪਾਂ ਉੱਚੇ ਵਾਲੇ ਰੋਡ ਤੋਂ ਜਾ ਰਹੇ ਹਾਂ। ਇੱਧਰ ਪਾਣੀ ਦਾ ਲੈਵਲ ਘੱਟ ਵਾ, ਇਸ ਤੋਂ ਅੱਗੇ ਪਾਣੀ ਬਹੁਤ ਜ਼ਿਆਦਾ ਹੁੰਦਾ ਜੀ, ਮੋਟਰਸਾਈਕਲ ਅੱਧਾ ਅੱਧਾ ਡੁੱਬ ਜਾਣਾ, ਇੰਨਾ ਪਾਣੀ ਖੜਾ ਹੋਇਆ ਵਾ। ਇਹ ਹੈਗੀ ਆ ਪਵਨ ਢਾਬੇ ਦੇ ਕੋਲ ਦੀ ਢੰਡਾਰੀ ਪੁਲ। ਪਵਨ ਢਾਬਾ ਬਹੁਤ ਮਸ਼ਹੂਰ ਆ, ਉਹਦੀ ਵੀਡੀਓ ਆ। ਤੇ ਹੁਣ ਅੱਜ ਆਪਾਂ ਸੱਜੇ ਹੱਥ ਮੁੜ ਜਾਣਾ ਤੇ ਪਾਣੀ ਦਾ ਲੈਵਲ ਚੈੱਕ ਕਰ ਸਕਦੇ ਹੋ। ਇਹ ਤਾਂ ਪਾਣੀ ਪੂਰੀ ਦੇਖੋ, ਸਾਹਮਣੇ ਐਕਟਿਵਾ ਆ ਰਹੀ ਹੈ, ਡੁੱਬ ਰਹੀ ਆ ਵਿੱਚ। ਅੱਗੇ ਪਾਸੇ ਹੋਰ ਪਾਣੀ ਬਹੁਤ ਜ਼ਿਆਦਾ ਵਾ। ਦੇਖੋ ਗੱਡੀ ਵਾਲਾ ਆ ਰਿਹਾ। ਗੱਡੀ ਵਾਲੇ ਬਾਈਆਂ ਨੂੰ ਇੱਕ ਬੇਨਤੀ ਹੈ ਕਿ ਗੱਡੀ ਜਦੋਂ ਵੀ ਜਾਇਓ ਹੌਲੀ ਲੈ ਕੇ ਜਾਇਆ ਕਰੋ, ਦੂਜੇ ਬੰਦੇ ਨੂੰ ਗਿੱਲਾ ਨਾ ਕਰਿਆ ਕਰੋ। ਤੇ ਆਹ ਆਪਾਂ ਪਵਨ ਢਾਬੇ ਆ ਗਏ ਹਾਂ। ਉਸ ਤੋਂ ਬਾਅਦ ਤੁਹਾਨੂੰ ਆਪਣੀ ਫੈਕਟਰੀ ਦੀ ਦਿਖਾਵਾਂਗੇ। ਸਾਡੇ ਫੈਕਟਰੀ 'ਚ ਪਾਣੀ ਬਹੁਤ ਜ਼ਿਆਦਾ ਆਇਆ। ਦੇਖਾ ਸਾਡੀ ਫੈਕਟਰੀ ਦੀ ਆ। ਇਹ ਪਾਣੀ ਦੇਖੋ ਕਿੰਨਾ ਕਿੰਨਾ ਖੜਿਆ ਆ, ਉਹ ਪਰਾਂ ਤੱਕ ਪਾਣੀ ਪਾਣੀ ਹੈ। ਸਾਡੀ ਫੈਕਟਰੀ ਵੀ ਡੁੱਬੀ ਪਈ ਆ। ਸਵੇਰੇ ਅੱਠ ਵਜੇ ਦੀ ਵੀਡੀਓ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਇਹ ਵੀਡੀਓ ਹੈ ਛੇ ਤਰੀਕ, ਦਿਨ ਸ਼ਨੀਵਾਰ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। Thank you ਸਾਰਿਆਂ ਨੂੰ।